ਜਦੋਂ ਹੌਲੈਂਡ ਨਾਲ ਕੱਦੂ ਕਰੋਗੇ ਹਨਾ, ਜਾਂ ਜਿਹੜੇ ਟਰੈਕਟਰ ਦੀ ਹੋਰ ਸੈਂਸਿੰਗ ਅਤੇ ਜਿਹੜੇ ਆਪਣੇ ਚੱਕਣ ਵਾਲੇ ਪੁਆਇੰਟ ਆ ਉਹ ਬਾਹਲੇ ਘੈਂਟ ਆ, ਵੀ ਮੰਨ ਲਓ ਐ ਸੂਤ ਸੂਤ ਚੱਕਦਾ ਹਨਾ, ਉਹ ਟਰੈਕਟਰ ਬਾਹਲੇ ਕਾਮਯਾਬ ਹੁੰਦੇ ਆ। ਹੁਣ ਆਹ ਲੀਵਰ ਬੋਲਦੇ ਇਹਨੂੰ ਤੇ ਆਹ ਲਾਲ ਲੀਵਰ, ਇਹਨੂੰ ਹੁਣ ਹੌਲੈਂਡ ਨੂੰ ਅਣਜਾਣ ਬੰਦਾ ਵੀ ਵਾਹੀ ਜਾਊਗਾ, ਵੀ ਮਤਲਬ ਕੁਛ ਨਹੀਂ ਕਰਨ ਦੀ ਲੋੜ, ਇਕੱਲਾ ਰੈੱਡ ਲੀਵਰ ਫੜੋ, ਹਲ ਪਾਓ ਮਗਰ, ਕੋਈ ਕੱਢ ਦੇ ਗੰਦਾ ਜਿਹਾ ਚਾਹ ਵਾਲਾ ਪਾਣੀ।
ਇੱਕ ਗਾਣੇ ਕਰਕੇ ਛੱਡ ਦੇ, ਚੱਕ ਲਓਗੇ ਬਸ।
ਚਾਰ ਕਿੱਲੋ ਦੀ ਆ, ਪੌਣੇ ਦੋ ਸੌ ਨੂੰ ਕਿੱਲੋ, ਤੇ ਅੱਧਾ ਵੀ ਕੁਛ ਵੀ ਹੈਗਾ। ਤੀਹ ਕਿੱਲੋ ਵੀ ਇਹ ਲਿਆ ਸਵਾ ਸੌ ਨੂੰ। ਵੀਰੋ ਹਾਲੇ ਦੂਜੀ ਰੀ ਪਾਉਣੇ ਪੈ ਗਏ ਐਤਕੀ ਤਾਂ, ਬਾਹਲੇ ਘਸਣ ਲੱਗ ਗਏ, ਪਤਾ ਨਹੀਂ ਲੋਹਾ ਹੀ ਮਾੜਾ ਆਉਣ ਲੱਗ ਗਿਆ, ਕੀ ਸਿਸਟਮ ਆ। ਆਹ ਸੌਖਾ ਮਿੱਤਰੋ ਬਸ ਪਲੇਟਫਾਰਮ ਦਾ ਦੇਖੋ ਤੁਸੀਂ, ਸੰਗਲ ਫੱਟੀ। ਆਹਾ ਉਧਰ ਅੱਜ ਸਾਡਿਆਂ ਨੂੰ ਟਰੈਕਟਰ ਜੋੜਨਾ ਪੈ ਗਿਆ, ਉਹਨਾਂ ਨੂੰ ਚੰਗਾ ਨਹੀਂ ਲੱਗ ਰਿਹਾ। ਡੈਕ ਚੱਲਦਾ, ਗੱਟਾ ਲਾ ਕੇ ਅੰਦਰ ਹੀ ਰੱਖ ਤੇ ਮੇਰੇ ਨਾਲ ਸੁਹਾਗਾ ਪਾ ਲਿਆ। ਹਨੇਰੀ ਬਣਿਆ ਜੀ, ਮੀਂਹ ਆਉਂਦਾ ਨਹੀਂ ਤੇ ਉਹ ਪਨੀਰੀ ਬੀਜਣੀ ਆ। ਥਾਂ ਬਣਾਦਾ ਆਪਾਂ ਵੈਸੇ, ਬਾਕੀ ਦੇਖਦੇ ਹੁਣ ਕੀ ਬਣਦਾ। ਆ ਗਈ ਉਹ ਮਿੱਤਰਾ, ਕੋਠਾ ਨਾ ਡਿੱਗ ਪਏ ਯਾਰ। ਸਪੀਡ ਦੇਖੋ ਯਾਰ ਮਿੱਤਰੋ ਹਨੇਰੀ ਦੀ। ਲੈ ਵੀ ਸੱਜਣ ਪਿਆਰੋ, ਮੀਂਹ ਆ ਗਿਆ ਤੇ ਬਾਕੀ ਵੀਡੀਓ ਫੇਰ ਮਿਲਦੇ ਆ ਕੱਲ ਨੂੰ। ਦੇਖਦੇ ਹੁਣ ਕੀ ਬਣਦਾ, ਕਿੰਨਾ ਕੁ ਮੀਂਹ ਆ, ਰੋੜੇ ਰਾੜੇ ਭੰਨੇ ਜਾਣਗੇ ਕਿ ਨਹੀਂ, ਸੁਹਾਗਾ ਮਾਰ ਕੇ ਦੇਖਾਂਗੇ। ਲੈ ਵੀ ਆਪਾਂ ਭਿਉਂ ਰਹੇ ਆ ਬੀ ਸਤਾਰਾਂ ਅਠਾਰਾਂ ਦਾ। ਆ ਆਇਆ ਆਪਾਂ ਨੂੰ ਸੱਤ ਸੌ ਦਾ ਚਾਰ ਕਿੱਲੋ, ਚਾਰ ਦੂਣੀ ਅੱਠ ਸੌ, ਪੌਣੇ ਕੁ ਦੋ ਸੌ ਦੀ ਥੈਲੀ ਆਈ ਆ ਚਾਰ ਕਿੱਲੋ ਦੀ ਆ, ਪੌਣੇ ਦੋ ਸੌ ਨੂੰ ਕਿੱਲੋ, ਤੇ ਅੱਧਾ ਵੀ ਕੁਛ ਵੀ ਹੈਗਾ। ਤੀਹ ਕਿੱਲੋ ਵੀ ਇਹ ਲਿਆ ਸਵਾ ਸੌ ਨੂੰ, ਆਹ ਪੌਣੇ ਦੋ ਸੌ ਨੂੰ। ਇਹਦਾ ਰੰਗ ਫਰਕ ਦੇਖੋ ਤੁਸੀਂ, ਫਰਕ ਦੇਖੋ ਪੂਰਾ ਬੀਜ ਦੇ ਦਾਣਿਆਂ ਦਾ ਉਵੇਂ ਫਰਕ ਹੈ। ਮਤਲਬ ਐਂ ਤੁਹਾਨੂੰ ਦਿਨੇ ਚੈੱਕ ਕਰਾਵਾਂ ਕੱਲ੍ਹ ਨੂੰ ਬੀਜਣ ਲੱਗੇ। ਫਿਲਹਾਲ ਅਸੀਂ ਭਿਉਂ ਰਹੇ ਹਾਂ ਇੱਥੇ। ਹੁਣ ਮੀਂਹ ਦਾ ਮੌਸਮ ਆ ਨਾ, ਤੇ ਆਹ ਦੇਖੋ ਅੰਦਰ ਨਹੀਂ ਬੈਠਦੀ ਵਿਚਾਰੀ, ਬਾਹਰ ਲਈ ਬੈਠੀ ਆ ਟਟੀਰੀ ਆਪਣੇ ਇੱਧਰ ਹੀ। ਉਹ ਵੇ ਛੱਡ ਕੇ ਉੱਠ ਗਈ ਵਿਚਾਰੀ। ਆ ਜਾ ਪੁੱਤ ਆ ਜਾਓ। ਆ ਨਾ ਦੋ ਹਜ਼ਾਰ ਦਸ ਚ ਅਸੀਂ ਸੁਹਾਗਾ ਬਣਾਇਆ ਹੋਊਗਾ, ਦੋ ਹਜ਼ਾਰ ਦਸ ਗਿਆਰਾਂ ਦੀਆਂ ਗੱਲਾਂ ਹਨਾ। ਉਦੋਂ ਆਹ ਟਾਇਰ ਲਵਾਏ ਸੀ ਮਿਸਤਰੀ ਨੂੰ ਦਸ ਦਸ, ਤੇ ਹੁਣ ਤਾਂ ਚਲੋ ਟਾਈਮ ਬਹੁਤ ਹੋ ਗਿਆ, ਤੇ ਉਦੋਂ ਲੋਕ ਕਹਿਣ ਵੀ ਆਏ ਨਹੀਂ ਲਵਾਉਣੇ ਸੀ, ਦੂਜੂ ਲਵਾਉਣੇ ਸੀ, ਪਰ ਹੁਣ ਤੁਸੀਂ ਦੇਖੋ ਹਰੇਕ ਵਰਕਸ਼ਾਪ ਵਾਲਾ ਆਹ ਤਕਨੀਕ ਲਾਉਂਦਾ। ਤਾਂ ਕਈ ਕਈ ਚੀਜ਼ਾਂ ਸਮੇਂ ਮੁਤਾਬਕ ਉਵੇਂ ਰਾਸ ਆ ਜਾਂਦੀਆਂ। ਤਾਂ ਹੁਣ ਲੋਕਾਂ ਦੀ ਲੋੜ ਹੀ ਇਹ ਹੋ ਗਈ ਵੀ ਤਵੰਗਾਂ ਵਾਂਗੂ ਲੱਗਣ ਟਾਇਰ। ਤੇ ਹੁਣ ਆਹ ਸਾਡੇ ਜਿਹੜਾ ਦੂਜਾ ਸੁਹਾਗਾ ਬਣਾਇਆ, ਇਹਦੇ ਟਾਇਰ ਚੱਕ ਕੇ ਹਿੱਸਾ ਲੱਗਦਾ। ਜਦੋਂ ਚੱਕ ਕੇ ਹਿੱਸਾ ਲਾਉਣੇ ਆ ਤਾਂ ਬੜਾ ਔਖਾ ਕੰਮ ਆ ਨਾ, ਤੇ ਹਿੱਸਾ ਕਿਤੇ ਪਿਆ ਹੁੰਦਾ, ਸੁਹਾਗਾ ਕਿਤੇ ਇਕੱਠਾ ਕਰਨਾ ਹੁੰਦਾ, ਸਮਝ ਲਓ ਵੀ ਲੈ ਕੇ ਜਾਣਾ ਹੁੰਦਾ, ਉਦੋਂ ਜੋ ਯੱਬ ਪੈਂਦਾ। ਤੇ ਇਹਦਾ ਹੁਣ ਵੇਖ ਲਾ ਬਿਨਾਂ ਟਾਇਰ ਹਿੱਸੇ ਤੋਂ ਹੀ ਫਿਰਦਾ ਇਹ। ਐ ਐ ਇਹਦਾ ਬਹੁਤ ਉਹ ਨਾਲ ਹੀ ਰਹਿਣਾ ਫਿਕਸ ਵਾ, ਦੂਜੇ ਪਾਸੇ ਇੰਨਾ ਵੀ ਜ਼ਿਆਦਾ ਗੱਤਾ ਧਰਿਆ ਜਾਂਦਾ ਤੇ ਜਾਂ ਦੂਜਾ ਨਾਲ ਥੋੜਾ ਜਿਹਾ ਸਿਸਟਮ ਗਿੱਲਾ ਜਿਹਾ ਜਾਣੀ ਪੂਰਾ ਹੀ ਕਰ ਗਿਆ ਮੀਂਹ, ਪੂਰਾ ਹੀ ਸੀ, ਇੰਨਾ ਘੱਟ ਨਹੀਂ ਡਲਿਆਂ ਤੇ ਹੁਣ ਵਧੀਆ ਸੁਹਾਗਾ ਵੱਜੂਗਾ। ਹੈ ਤਾਂ ਰੈਸਕੀ ਮਿੱਤਰੋ, ਸਲੇਟ ਜੀ ਵੱਜ ਗਈ, ਪਰ ਉਹ ਤੰਗਲੀ ਚੱਲਦੀ ਆ, ਮਾਰ ਕੇ ਦੇਖੀ ਆ। ਤੇ ਬਾਸਪਤੀ ਦੀ ਬੀਜਦੇ ਆ ਪਨੀਰੀ, ਪੰਦਰਾਂ ਚੌਦਾਂ ਚੌਦਾਂ ਮਰਲਿਆਂ ਦੀਆਂ ਬੀਜਣੀਆਂ ਦੋ ਕਿਆਰੀਆਂ।
ਹੋ ਜੂਗਾ ਹੀ ਮਾਰ।
ਲੈ ਮਿੱਤਰੋ, ਪਿਆ ਤਾਂ ਮੀਂਹ ਸੀ, ਪਰ ਉੱਤੇ ਤੰਗਲੀ ਮਾਰ ਦਾਂਗੇ, ਹੁਣ ਚੱਲ ਜੂਗਾ ਕੰਮ। ਬਾਸਪਤੀ ਦਾ ਬੀਜ ਦੇਖੋ ਤੁਸੀਂ ਕਿੱਡਾ ਘੈਂਟ ਆ, ਖਟਾ ਖਟਾ ਆਉਂਦਾ ਸਾਲਾ। ਆ ਖਾਲੀ ਨਹੀਂ ਭਰੀ ਗਈ, ਇਹਦੇ ਤੋਂ ਬੀਜ ਦਾ ਛਿੱਟਾ ਹੀ ਐ ਪਾਸੇ ਰੱਖ ਲਿਆ, ਉਹ ਜਾਂ ਥਾਂ ਵੱਧ ਬਣਾ ਲਿਆ, ਇਹ ਵਧੀਆ ਕੰਮ। ਲੈ ਵੀ ਅੱਜ ਫਾਦਰ ਸਾਹਿਬ ਬਿਠਾਏ ਆ ਟਰੈਕਟਰ ਤੇ ਸੁਹਾਗਾ ਮਾਰਨ। ਮੋਟਰਾਂ ਵੀ ਲਾਈਆਂ ਜਾਂਦੀਆਂ ਤੇ ਟਰਾਂਸਫਾਰਮ ਵੀ ਸਾਡੇ ਏਰੀਏ ਦੇ ਵਿੱਚ। ਹੁਣ ਸਭ ਮੋਟਰਾਂ ਕਸੀ ਜਾਂਦੇ ਆ, ਆਪਾਂ ਜੇ ਕਸਣੀਆਂ, ਇਹ ਟਰਾਂਸਫਾਰਮ ਕਸੀ ਜਾਂਦੇ ਆ, ਉਧਰ ਮੋਟਰਾਂ। ਆਹ ਜੀਰੋ ਵਾਲਾ ਸੀ ਮਿੱਤਰੋ, ਤੇ ਬਹੁਤ ਤਗੜੇ ਡਲੇ ਸੀ ਇਹਦੇ 'ਚ। ਹੁਣ ਵੀ ਵੈਸੇ ਮਾੜੇ ਮੋਟੇ ਨੱਪੇ ਗਏ ਆ, ਚਲੋ ਕੋਈ ਨਹੀਂ, ਮੌਕੇ ਤੇ ਵਾਲਾਂਗੇ ਹੁਣ ਇਹਨੂੰ ਜਮਾਂ। ਤੇ ਸਿੰਗਲ ਹੀ ਇਹਦੇ 'ਚ ਜੀਰੋ ਵਾਲੇ 'ਚ ਕਹਿਰੇ ਹਾਲੀ ਲੱਗੇ ਸੀ, ਤੇਰਾਂ ਤਾਂ ਲੱਗੇ ਨਹੀਂ, ਗਿਆਰਾਂ ਨਾਲ ਪੱਟਿਆ ਜੀ। ਤੇ ਗਿਆਰਾਂ ਵੀ ਟਰੈਕਟਰ ਦੇ ਗਰਮ ਕਰੀ ਗਏ ਸੀ, ਬਹੁਤ ਜ਼ੋਰ ਲੱਗਿਆ ਜਾਣੀ ਯਾਰ ਟਰੈਕਟਰ ਦਾ, ਜਿੰਨਾ ਕਹਿ ਲਈਏ। ਪੰਜ ਕਿੱਲੇ ਪੱਟੇ, ਐ ਤਸੱਲੀ ਹੋ ਗਈ ਸੀ। ਹੁਣ ਬਾਪੂ ਨੇ ਮਾਰਤਾ ਸੁਹਾਗਾ।
ਖਾਲੇ ਖੂਲੇ ਬਾਬੇ ਪੱਟ ਲਏ ਆ, ਸਵੇਰੇ ਭਰਨਾ ਵਾਹਣ। ਹਾਲ ਜਿਹੜਾ ਮੇਰਾ ਕੰਮ ਆ ਉਹ ਰਹਿੰਦਾ, ਹਲ ਮਾਰਨ ਵਾਲੇ ਪਏ ਹਲਾਂ ਦੇ ਅਜੇ ਫਾਲੇ ਬਦਲੂੰਗਾ, ਸਵੇਰੇ ਵਾਹਣ ਭਰਨਾ ਤੇ ਸਵੇਰੇ ਤੜਕੇ ਵਾਵਾਂਗੇ। ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ। ਉਹ ਚੱਲੀ ਕਰਮਾਂ ਵਾਲੀ ਪਨੀਰੀ ਆਪਣੀ, ਅਜੇ ਆਹ ਖਾਲ ਰਹਿੰਦਾ ਮਿੱਤਰੋ ਪਾਉਣ ਵਾਲਾ।
ਅਗ ਤਾਂ ਹੈਗਾ ਕੰਨ ਲੱਗਿਆ ਤਾਂ
ਤਾਂ ਵਾਲੇ ਚ ਪਾ ਦੇ ਕੰਨ ਚ, ਤਾਂ ਤਾਂ ਹੀ ਸਿਰਾ ਹੀ ਲਾਦਾ ਹੈ ਛਾਂਗਣ ਵਾਲਾ ਤਾਂ ਯਾਰ। ਆ ਯਾਰ ਆਪਣੀ ਵੱਲ ਆ ਥੱਲੇ ਵੱਟ ਤੇ ਆਉ ਮੱਕੀ ਇੰਨੀ ਨੀ ਨਿੱਕੀ, ਇਹ ਵੀ ਵੱਢਣੀ ਆ ਸਵੇਰੇ ਪਰਸੋਂ। ਐਤਕੀ ਤਾਂ ਇਹ ਵੀ ਸੁੱਕ ਗਈ, ਥੋੜੀ ਚੜਾ ਬੈਠੇ ਬਾਹਲੀ ਚੜ ਗਈ, ਯਾਨੀ ਐਦੋਂ ਵੱਢਣ ਤੋਂ ਪਹਿਲਾਂ ਹੀ ਸੀ ਟਾਈਮ।
ਹਾਂ, ਨਵੀਂ ਵਾਈ ਕੀਤੀ ਭੱਜਣਗੇ।
ਇੱਕ ਇੱਕ ਹੌਸਲਾ ਹੀ ਸੀ ਹਨਾ ਜੱਗੋ ਵੀ ਹੋ ਜੂ ਪਨੀਰੀ, ਤੇ ਚੱਲ ਮਹਾਰਾਜ ਦੀ ਕਿਰਪਾ ਨਾਲ। ਹੋਰ ਜੀ ਠੀਕ ਠਾਕ ਆ? ਇਹ ਤਾਂ ਨਾ ਕਿਸੇ ਦਿਨ ਗੇਅਰ ਦੇ ਗਰਾਰੀ ਬਦਲਣ ਵਾਲੀ ਹੈ, ਭੈਣ ਦੇ ਨਾਲ ਸਫਾਈ ਜਮੇ ਨਹੀਂ ਲਿਆਉਂਦਾ ਯਾਰ। ਛੱਡ ਬੌਕਰ ਨੂੰ ਤੂੰ ਤਰੋ ਤੂੰ ਲਾ ਡਾਲਾ ਲਾ ਯਾਰ। ਲੈ ਵੀ ਕਹਿੰਦੇ ਸੱਜਣ ਵੀਰੋ, ਫਾਲੇ ਦੂਜੀ ਰੀ ਪਾਉਣੇ ਪੈ ਗਏ ਐਤਕੀ ਤਾਂ, ਬਾਹਲੇ ਘਸਣ ਲੱਗ ਗਏ, ਪਤਾ ਨਹੀਂ ਲੋਹਾ ਹੀ ਮਾੜਾ ਆਉਣ ਲੱਗ ਗਿਆ, ਕੀ ਸਿਸਟਮ ਹੈ। ਤਾਂ ਇਹ ਵੈਸੇ ਖੁੱਲ ਵੀ ਸਕਦੇ ਆ, ਪਰ ਅਗਲੇ ਪਾਸਿਓਂ ਜਾਮ ਆ ਕੰਮ, ਆਪਾਂ ਇਹਦੇ ਹਥੌੜੀ ਨਾਲ ਹੀ ਲਾਵਾਂਗੇ ਇਹਨਾਂ ਨੂੰ, ਹਥੌੜੇ ਨਾਲ ਹੀ ਤੋੜ ਤੋੜ ਲਾਵਾਂਗੇ। ਬਾਕੀ ਉਹ ਹਜੇ ਰੇਹ ਰੂ ਪਾਉਂਦੇ ਆ ਚੋਬਰ, ਫੇਰ ਜਾ ਕੇ ਵਾਹੁਣੇ ਆ, ਹਜੇ ਵੱਟਾਂ ਪਾਉਣ ਵਾਲੀਆਂ, ਹੱਥ ਨਹੀਂ ਭਰਨਾ ਅੱਜ, ਇੰਨੇ ਕੰਮ ਸਿਰ ਤੇ ਚੜ੍ਹ ਗਏ। ਅੱਜ ਅੱਜ ਮੋਟਰਾਂ ਕਸਣ ਲੱਗੇ ਆ, ਹੱਥ ਨੇ ਵਾਹਣ ਭਰਨਾ, ਰੱਬ ਰੱਖੇ ਸੁੱਖ, ਚੱਲ ਚੁੱਲ ਸਹੀ ਪੈਣ, ਨਹੀਂ ਤਾਂ ਘਰੋਂ ਗਾਲਾਂ ਬੜੀਆਂ ਪੈਣੀਆਂ ਨੇ, ਲੋਕਾਂ ਨੇ ਵੀ ਉਂਗਲਾਂ ਲਾਉਣੀਆਂ, ਪਹਿਲਾਂ ਹੀ ਕਰਦਾ ਇਹਨਾਂ ਨੇ ਹਨਾ। ਇੱਕ ਚੋਰਾਂ ਦੇ ਚੋਰਾਂ ਦੀ ਤੁਸੀਂ ਗੱਲ ਸੁਣ ਲਓ, ਸਾਡੇ ਢਾਈ ਵਜੇ ਦਿਨੇ ਹੁਣ ਝੋਨੇ ਲੱਗੀ ਜਾਂਦਿਆਂ ਤੋਂ ਆ ਮੇਰਾ ਖਿਆਲ ਅੱਠ ਦਸ ਤਰੀਕ ਹੋ ਗਈ, ਦਸ ਗਿਆਰਾਂ ਤਰੀਕ ਹੋ ਗਈ ਅੱਜ। ਅਤੇ ਤੁਸੀਂ ਦੇਖੋ ਵੀ ਝੋਨੇ ਲੱਗੀ ਜਾਂਦਿਆਂ ਤੋਂ ਢਾਈ ਵਜੇ ਬੰਦੇ ਘਰੇ ਆਏ ਆ, ਅਤੇ ਜੋ ਪੰਜ ਵਜੇ ਗਏ ਤਾਂ ਖੇਤ ਕੋਠਾ ਭੰਨ ਕੇ, ਆਹ ਜਿੰਦਰਾ ਲੱਗਿਆ ਹੋਇਆ ਸੀ, ਜਿੰਦਰਾ ਭੰਨ ਕੇ, ਸੋਰੀ ਜਿੰਦਰਾ ਭੰਨ ਕੇ ਮੋਟਰ ਲੈ ਗਏ। ਗੁੱਗੂ ਪ੍ਰਧਾਨ ਕੀ ਸਾਡੇ ਪਿੰਡ, ਜਿਹੜਾ ਆਪਣਾ ਵਿਚਾਰਾ ਪੱਕਾ ਵਿਊਅਰ ਹੈ। ਇਹ ਦੇਖੋ ਜੀ ਰੇਹ ਪਾਉਣ ਵਾਲੀ, ਹਲ ਮਾਰਨ ਵਾਲੇ ਆ, ਰੇਹ ਤੋਂ ਬਾਅਦ ਵੱਟਾਂ ਪਾਉਣ ਵਾਲੀਆਂ। ਐਤਕੀ ਤਾਂ ਇੰਨੀ ਅਣਗਹਿਲੀ ਹੋਈ ਨਾ, ਅਣਗਹਿਲੀ ਨਹੀਂ ਕਹਿ ਸਕਦੇ, ਥੋੜ੍ਹਾ ਕੰਮ ਹੀ ਉਵੇਂ ਦੇ ਪੈਂਦੇ ਆ, ਕੀ ਕਰੀਏ।
ਤੇਰਾ ਵਟਾਂ ਵਟਾਂ ਪਾਉਣੇ ਆ, ਬਾਅਦ ਚ ਵਿੱਚ ਵਿੱਚ ਵਾਲਾਂਗੇ। ਇੱਕ ਇੱਥੇ ਪਾਉਣ ਵਾਲੀ ਆ, ਰੂਟਾਵੇਟਰ ਦਾ ਗੇੜਾ ਲਾਇਆ। ਮਿੱਟੀ ਜੀ ਅੰਦਰੋਂ ਜੰਗਾਲ ਕੱਢਦੀ ਬਾਹਰ।
ਚੱਲ ਬਾਈ, ਸਟਾਰਟਰ ਖੋਲਣਾ ਪੈਣਾ, ਉਹ ਤੇ ਦੂਜੀ ਚੱਕਦੀ ਨਹੀਂ।
ਇੱਥੇ ਤਾਂ ਸਾਰਾ ਕੁਝ ਨਵਾਂ ਆਪਣਾ ਯਾਰ ਸਟਾਰਟਡ।
ਲਾਲ ਦਿਖਾਈ ਜਾਂਦਾ।
ਕੋਈ ਨਹੀਂ, ਕਰ ਹੀ ਲੈ ਚੱਕ। ਬਸ ਥੋੜਾ ਜਿਹਾ ਛੱਤ 'ਚ ਹੀ ਨੁਕਸਾ, ਉਹ ਤਾਂ ਦਾਣੇ ਤੇ ਕੰਮ ਆਪਣਾ ਕਿ ਨਹੀਂ।
ਵਿੱਚ ਨਾ ਕਿਤੇ ਭਰੰਡ ਭਰੁੰਡ ਮੰਦਾ ਭਰੰਡ ਭਰੁੰਡ ਨਾ ਵਿੱਚ ਕਿ ਹੋਊਗਾ।
ਇੱਥੇ ਗੱਟਾ ਸੀ, ਗੱਟਾ ਉਵੇਂ ਢਾ ਜਾ ਬਾਈ ਬਣਿਆ ਇਹਦੇ ਤੇ ਮਗਰ ਲਵਾਹੇ।
ਭੈਣ ਚ ਧੂੜਾ ਦੀ ਗੱਟਾ ਭੈਣ ਚੋਦ।
ਸਿੱਧੀ ਚਲਾ ਕੇ ਵੇਖੀ, ਚੱਲ ਵੀ ਦਸ ਉੱਤੇ ਲਵਾ ਸੂਤੇ।
ਉਹ ਹੈ ਖੜ।
ਡੋਰੀ ਕਹੀ ਗਈ, ਕੱਢ ਦੇ ਗੰਦਾ ਜਿਹਾ ਚਾਹ ਵਾਲਾ ਪਾਣੀ।
ਇੱਕ ਗਾਣੇ ਕਰਕੇ ਛੱਡ ਦੇ, ਚੱਕ ਲੂਗੀ ਬਸ।
ਕਰ ਲੂ ਪੂਰਾ, ਐਂ ਚੱਲਣ ਦੇ ਵੇਹਣੇ ਆ। ਕੀ ਕਰਦੀ?
ਨਹੀਂ ਨਹੀਂ, ਹਵਾ ਨਿਕਲ ਜੂਗੀ ਬਾਈ, ਬੰਦ ਕਰਕੇ ਚਲਾ ਕੇ ਠੰਡਾ ਪਾਣੀ ਤਾਂ ਆ ਗਿਆ।
ਠੰਡਾ ਹੀ ਹੋਣਾ ਹੋਰ ਕਿਹੜਾ, ਸੱਤ ਸੌ ਫੁੱਟ ਤੇ ਵੀ ਨਿੱਘਾ ਕੱਢੂਗੀ।
ਚੱਲਾਂ। ਚੱਲ।
ਚੱਲ ਹੁਣ ਬਸ ਓਏ,
ਜਾ ਬਾਬਾ ਖਾ ਜਾ ਬਈ।
ਸ਼ੁਕਰ ਆ ਮਹਾਰਾਜ ਦਾ, ਸ਼ੁਕਰ ਆ ਦਾਤਿਆ ਤੇਰੇ।
ਫੇਰ ਵੀ ਲਾਵਾਂਗੇ ਅੱਜ, ਫੇਰ ਵੀ ਲਾਵਾਂਗੇ ਅੱਜ। ਰੋੜੇ ਭੱਜ
ਹੈਂ,
ਉਹ ਕਰਦੇ ਬੰਦ।
ਥੱਲੇ ਸਿੱਟੀ ਆ, ਥੱਲੇ ਸਿੱਟੀ ਜਾਈਏ ਗੱਲ। ਇੱਥੇ ਆ ਕੇ ਰੇਸ ਕਰੀ ਤਾਂ ਵਿੱਚ ਸਿੱਟਣ ਲੱਗੀ, ਨਹੀਂ ਵੱਟ ਦੇ ਉੱਤੇ ਧਰਦੇ ਹੀ ਵਧੀਆ। ਜਮਾਂ ਨਿਆਰਾ ਲਿਆਦਾ ਨਾ, ਆਈ ਆ ਫਿਰ ਬੰਦਾ ਚਾਹੀਦਾ ਨਾਲ, ਫੇਰ ਆਵੇ ਕੰਮ ਚੱਲਦਾ। ਲੈ ਵੀ ਮਿੱਤਰੋ, ਹੁਣ ਅਸੀਂ ਪਾ ਲਈਏ। ਲੈ ਵੀ ਸੱਜਣ ਪਿਆਰੋ, ਆਪਾਂ ਦਿੱਤਾ ਪਾਣੀ ਛੱਡ। ਵਾਰੀ ਆਪਣੀ ਵੈਸੇ ਸਾਢੇ ਅੱਠ ਬਣਦੀ ਹੈ ਪੌਣੇ ਨੌ। ਵਾਰੀ ਤਾਂ ਲੇਟ ਸੀ, ਪਰ ਆਪਾਂ ਨੂੰ ਪਹਿਲਾਂ ਮਿਲ ਗਿਆ, ਚਲੋ ਚਾਰ ਘੰਟੇ। ਤੇ ਹੁਣ ਦੇਖਦੇ ਹਾਂ ਕਿੰਨਾ ਹੁੰਦਾ। ਵਾਰੀ ਆਪਣੇ ਕੋਲੇ ਬਣ ਗਈ ਪੰਦਰਾਂ ਤੇ ਚਾਰ, ਉੱਨੀ, ਉੱਨੀ ਘੰਟੇ, ਸਾਢੇ ਉੱਨੀ ਘੰਟਿਆਂ ਦੇ ਵਿੱਚ ਵੇਹਣੇ ਕਿੰਨਾ ਕੱਦੂ ਕਰਦੇ ਆ, ਤੁਹਾਨੂੰ ਦੱਸਾਂਗੇ ਅੱਗੇ ਬਾਕੀ। ਤੇ ਝੋਨਾ ਆਪਣੇ ਵੱਲ ਪੂਰਾ ਚੱਲ ਪਿਆ ਜੋਰਾਂ ਤੇ, ਆਵੇ ਲੱਗੀ ਜਾਂਦਾ।
ਤੇ ਟਰੈਕਟਰ ਦਾ ਨਾ ਮਿੱਟੀ ਬਹੁਤ ਆਉਂਦੀ ਹੈ, ਮਿੱਟੀ ਦਾ ਉਹ ਜਿਹੜਾ ਲਾਹ ਬੈਠੇ ਨਾ ਪੰਗਾ ਖਾਨਾ, ਉਹ ਤੇਲ ਵਾਲਾ ਸੀਗਾ ਤਾਂ ਲਾਹਦਾ ਵੀ ਟਰਬੋ ਨਾ ਤੇਲ ਜਿਹਾ ਖਾ ਜਾਂਦੀ ਉਹਦੇ ਵਾਲਾ ਚੱਕ ਚੱਕ ਏਅਰ ਕਲੀਨਰ ਵਾਲਾ। ਤੇ ਦੂਜਾ ਹੁਣ ਸੁੱਕਾ ਲਾਇਆ ਤੇ ਸੁੱਕੇ ਦੇ ਉੱਪਰ ਇਹਦੇ ਜਿਹੜਾ ਲੱਗਿਆ ਵੀ ਮੰਨ ਲਓ ਇਹਦੀ ਜਿਹੜੀ ਫਿਟਿੰਗ ਹੈ ਨਾ, ਉਹ ਸੈਟਿੰਗ ਕਰਨ ਵਾਲੀ ਫਿਟਿੰਗ ਦੀ ਇੱਧਰ ਦੀ ਜਿਹੜਾ ਇਹਦੇ ਵਿੱਚ ਪੱਤਰਾ ਹੁੰਦਾ ਉਹਦਾ ਮੋਹਰਾ ਕਰਨਾ ਪੈਂਦਾ। ਤੇ ਫਿਟਿੰਗ ਆਪਣੇ ਕੋਲੇ ਐਂ ਦੀ ਕਰੀ ਵੀ ਹੈ ਰੀਨਲ, ਜਿੱਧਰ ਦੀ ਹੌਸ ਪਾਈਪ ਹੁੰਦਾ, ਤਾਂ ਕਰਕੇ ਉਹ ਜਿਹੜਾ ਆਪਣਾ ਸੁੱਕਾ ਏਅਰ ਕਲੀਨਰ ਆ ਉਹ ਮੋਰੇ 'ਚ ਨਹੀਂ ਆਉਂਦਾ। ਜੇ ਉਹ ਮੋਰੇ 'ਚ ਆਉਂਦਾ ਹੋਵੇ ਸੈਟਿੰਗ ਕਰਾਂਗੇ, ਫੇਰ ਉੱਥੇ ਆਪਾਂ ਵਾਹੁਣ ਵੂਹਣ ਵੇਲੇ ਉਹ ਆਪਣਾ ਸ਼ੀਸ਼ਾ ਲਾ ਸਕਦੇ ਹਾਂ। ਤੇ ਸ਼ੀਸ਼ੇ ਬਿਨਾਂ ਮਿੱਟੀ ਬਹੁਤ ਅੰਦਰ ਖਿੱਚਦੀ ਹੈ। ਤਾਂ ਹੁਣ ਮੈਂ ਸਿਰਫ ਵਾਹਣ ਵਾਹਿਆ ਸੀ, ਪੰਜ ਸਾਢੇ ਪੰਜ ਕਿੱਲੇ ਵਾਹਣ ਵਾਹਿਆ, ਕਿਉਂਕਿ ਹਵਾ ਐ ਨੂੰ ਆ ਤੇ ਮੱਥੇ ਤੇ ਪੂਰਾ ਟਰੈਕਟਰ ਕਰਦਾ ਖਿੱਚਦਾ ਸੀ। ਤੇ ਪੰਜਾਂ ਕਿੱਲਿਆਂ ਬਾਅਦ ਮੈਨੂੰ ਵਹਿਮ ਆਇਆ, ਮੈਂ ਫੇਰ ਫਿਲਟਰ ਹੁਣ ਘਰੇ ਲੈ ਕੇ ਗਿਆ ਤਾਂ ਬੁਰੇ ਹਾਲ ਸੀ ਫਿਲਟਰ ਦੇ ਵਿੱਚ, ਮਿੱਟੀ ਨਾਲ ਭਰਿਆ ਪਿਆ ਸੀ। ਖਿੱਚਦਾ ਉਹ ਉੱਪਰ ਟੋਪੀ ਜਿਹੀ ਲਾਈ ਹੈ ਸੋਨਾਲੀਕਾ ਵਾਲੀ। ਸਾਰੀ ਮੱਕੀ ਰੰਗ ਬਦਲ ਗਈ ਇਹਦੇ 'ਚ, ਵੇਟ ਦਾ ਸਾਨੂੰ ਫੁੱਲ ਘਾਟਾ ਪਊਗਾ ਮੈਨੂੰ ਲੱਗਦਾ। ਪਤਾ ਨਹੀਂ ਕੀ ਚੱਕਰ ਪਿਆ, ਗਰਮੀ ਆ ਗਈ ਕਿ ਕੀ ਸਿਸਟਮ। ਪਾਣੀ ਪੂਣੀ ਵੀ ਲਾਉਂਦੇ ਰਹੇ ਚੌਥੇ ਪੰਜਵੇਂ ਦਿਨਾਂ ਹੀ, ਮਤਲਬ ਹਫ਼ਤੇ ਤੋਂ ਤਾਂ ਲੇਟ ਕਰਿਆ ਹੀ ਨਹੀਂ ਨਾ, ਸਮਝ ਨਹੀਂ ਆਉਂਦੀ। ਚਲੋ ਊਂ ਹਰੇਕ ਬੰਦਾ ਆਪਦਾ ਸੰਦਾ ਸਲਾਉਂਦਾ ਹੀ ਹੁੰਦਾ, ਇਹ 'ਚ ਕੋਈ ਸ਼ੱਕ ਨਹੀਂ, ਪਰ ਕੁਛ ਚੀਜ਼ਾਂ ਸਲਾਹੁਣ ਵਾਲੀਆਂ ਹੁੰਦੀਆਂ। ਜਿਵੇਂ ਕੱਦੂ ਕਰਦੇ ਆ ਤਾਂ ਜਦੋਂ ਉਦੋਂ ਮਗਰ ਆਪਾਂ ਟਮਕੀਰੀ ਜਿਹੀ ਬੋਲਦੇ ਆ, ਪਡਲਰ ਬੋਲ ਦਿੰਦੇ ਆ ਉਹਨੂੰ ਆਪਾਂ, ਕੱਦੂ ਕਰਦੇ ਤਾਂ ਉਦੋਂ ਜਦੋਂ ਹੌਲੈਂਡ ਨਾਲ ਕੱਦੂ ਕਰੋਗੇ ਹਨਾ, ਜਾਂ ਜਿਹੜੇ ਟਰੈਕਟਰ ਦੀ ਹੋਰ ਸੈਂਸਿੰਗ ਅਤੇ ਜਿਹੜੇ ਆਪਣੇ ਚੱਕਣ ਵਾਲੇ ਪੁਆਇੰਟ ਆ ਉਹ ਬਾਹਲੇ ਘੈਂਟ ਆ, ਵੀ ਮੰਨ ਲਓ ਐ ਸੂਤ ਸੂਤ ਚੱਕਦਾ ਹਨਾ, ਉਹ ਟਰੈਕਟਰ ਬਾਹਲੇ ਕਾਮਯਾਬ ਹੁੰਦੇ ਆ। ਹੁਣ ਆ ਕਿਰਾਏ ਲਾਉਣੇ ਆਪਾਂ ਜਿਵੇਂ ਮੰਨ ਲਓ ਹਨਾ, ਮੱਥੇ ਮੁੱਥਿਆਂ ਤੇ ਮਾੜੇ ਮੋਟਾ ਆਹ ਕਿਰਾਏ ਲਾਉਣੇ, ਸਿੰਪਲ ਕਿਰਾਇਆ, ਤਾਂ ਇਹਦੇ ਨਾਲ ਇਹ ਨਾ ਤੁਸੀਂ ਕਹਿ ਲਓ ਵੀ ਐਂ ਨਹੀਂ ਵੀ ਯਕਦਮ ਚੱਕ ਜੂਗਾ ਤੇ ਦੌਗੀ ਬਣਾ ਜੂਗਾ, ਇਹ ਐ ਸੂਤ ਸੂਤ ਚੱਕਦਾ। ਇਹ ਮੈਨੂੰ ਬਹੁਤ ਵਧੀਆ ਚੀਜ਼ ਲੱਗੀ। ਹੁਣ ਆਪਾਂ ਕਿਸੇ ਟਰੈਕਟਰ ਦਾ ਹੋਰ ਨਾਂ ਨਹੀਂ ਲੈਂਦੇ ਹਨਾ, ਫਿਰ ਅਗਲਾ ਦਾ ਜਾਣ ਕੇ ਉਹਨੂੰ ਨਿੰਦਦਾ। ਤੇ ਪਰ ਇੱਕ ਸਾਲ ਅਸੀਂ ਕੱਦੂ ਕਰਨ ਵਾਲੀ ਟਮਕੀਰੀ ਜੀ ਕਿਸੇ ਦੀ ਪਾਈ ਆ, ਕਿਸੇ ਦੇ ਟਰੈਕਟਰ ਮਗਰ ਪਾਈ ਉਹ, ਤਾਂ ਜਦੋਂ ਉਹਦੇ ਇਹਦੇ ਤੋਂ ਉਹਦੇ ਮਗਰ ਪਾਈ ਤਾਂ ਉਹਦੀ ਜਿਹੜੀ ਲਿਫਟ ਚੱਕਦੇ ਸੀ ਜਾਂ ਤਾਂ ਜਮਾਂ ਹੀ ਲੱਗਣੋਂ ਹੀ ਢਾਹ ਆਉਂਦਾ ਸੀ ਪਤੰਦਰ, ਤੇ ਜਾਂ ਭਰਦੀ ਤੁਰੀ ਆਉਂਦੀ ਸੀ ਉਹ ਪੂਰਾ। ਐ ਨਹੀਂ ਆਪਣਾ ਵਧੀਆ ਟਰੈਕਟਰ ਮਾਰਕੀਟ ਦੇ ਵਿੱਚ ਚੱਲਦੇ ਆ। ਤਾਂ ਬਾਕੀ ਲਿਫਟ ਵਾਲਾ ਕੰਮ ਬਹੁਤ ਜ਼ਰੂਰੀ ਆ ਜੇ ਆਪਾਂ ਵੇਖ ਕੇ ਵਾਹੁਣ ਵੂਹਣ ਵੇਲੇ ਵੀ। ਹੁਣ ਤੁਸੀਂ ਦੇਖੋ ਵੀ ਇਹਨੂੰ ਆ ਆਪਣੇ ਯੈਲੋ ਲੀਵਰ ਹੁੰਦਾ ਜਿਹੜਾ ਆਮ ਲੈਫਟ ਚੱਕਣ ਵਾਲਾ ਹਨਾ, ਖੱਟਾ ਲੀਵਰ ਬੋਲਦੇ ਇਹਨੂੰ, ਤੇ ਆਹ ਲਾਲ ਲੀਵਰ, ਇਹਨੂੰ ਹੁਣ ਹੌਲੈਂਡ ਨੂੰ ਅਣਜਾਣ ਬੰਦਾ ਵੀ ਵਾਹੀ ਜਾਊਗਾ ਵੀ, ਮਤਲਬ ਕੁਛ ਨਹੀਂ ਕਰਨ ਦੀ ਲੋੜ, ਇਕੱਲਾ ਰੈੱਡ ਲੀਵਰ ਫੜੋ, ਹਲ ਪਾਓ ਮਗਰ, ਕੋਈ ਸੰਦ ਪਾਓ, ਦੂਜੇ ਨੂੰ ਮਤਲਬ ਬੰਨਣ ਦੀ ਲੋੜ ਨਹੀਂ ਹੈਗੀ ਵੀ ਇੱਥੇ ਜੇ ਬੰਨ ਲਿਆ ਤੇ ਹੁਣ ਕੰਟਰੋਲਰ ਤੇ ਵਾਹੋ। ਇਹਨੂੰ ਜਮਾਂ ਥੱਲੇ ਸੱਟ ਕੇ ਤੇ ਇਕੱਲੇ ਲਾਲ ਤੇ ਵਾਹੀ ਚੱਲੋ, ਬਸ ਕੁਛ ਨਹੀਂ ਕਰਨ ਦੀ ਲੋੜ। ਤਾਂ ਇਹ ਫੀਚਰ ਹੁਣ ਜਿਵੇਂ ਮੈਂ ਜੌਂਡੀਅਰ ਹੁਣ ਪਿਛਲੀ ਵੀਡੀਓ ਜਾਂ ਉਸੇ ਵੀਡੀਓ ਦੇ ਵਿੱਚ ਆ ਗੱਲ ਕਰਦੇ ਹੋਵਾਂਗੇ ਆਪਾਂ, ਜੌਂਡੀਅਰ ਚੁਰੰਜਾ ਪੰਜ ਅਸੀਂ ਚਲਾਇਆ, ਆਪਣੇ ਏਰੀਏ ਦੇ ਵਿੱਚ ਵੈਸੇ ਹੈ ਨਹੀਂ, ਤਾਂ ਪਹਿਲੀ ਵਾਰੀ ਚਲਾਇਆ ਵਾਲੀ ਗੱਲ ਹੀ ਸਮਝੋ ਤੁਸੀਂ ਵੀ ਅਸੀਂ ਵੇਖਿਆ ਨਹੀਂ ਕਦੇ ਹਨਾ। ਜਿਵੇਂ ਵੀ ਜਿਹਨੂੰ ਠੀਕ ਲੱਗੇ ਉਹ ਸੋਚ ਸਕਦਾ, ਪਰ ਜਿਹੜੀ ਮੈਂ ਮੇਨ ਗੱਲ ਕਰਦਾ, ਇੱਕ ਤਾਂ ਮੈਂ ਕਮੈਂਟ ਵਾਲਿਆਂ ਦੀ ਵਿੱਚ ਕਰਨ ਬਹਿ ਜਾਂਦਾ ਤੇ ਪਰ ਤੁਸੀਂ ਉਹਦੇ ਦੇਖੋ, ਉਹ ਵੀ ਬਹੁਤ ਚੰਗਾ ਲੱਗਿਆ ਜਿਹੜਾ, ਹਾਲਾਂਕਿ ਦੂਜਾ ਮਾਡਲ ਸੀਗਾ ਉੱਥੇ ਕਿਰਾਏ ਲਾਉਣ ਵੇਲੇ ਤਰਵੰਜਾ ਦਸ ਮਾਡਲ, ਓਲਡ ਮਾਡਲ ਸੀ ਉਹ ਬਲੈਕ ਢੱਡ ਵਾਲਾ ਹਨਾ, ਉਹਦੀ ਲੈਫਟ ਥੋੜ੍ਹੀ ਜਿਹੀ ਐਂ ਸੀਗੀ, ਉਹ ਜਾਂ ਤਾਂ ਯਕਦਮ ਸੌਖਾ ਹੋ ਜਾਂਦਾ ਸੀਗਾ ਤੇ ਜਦੋਂ ਸੱਟਦੇ ਸੀਗੇ ਫਿਰ ਜਾਂ ਭਰ ਜਾਂਦਾ ਸੀ, ਬਾਹਲਾ ਕਿਰਾਇਆ ਭਰਦਾ ਸੀ, ਮਤਲਬ ਆਹਿਸਤੇ ਆਹਿਸਤੇ ਨਹੀਂ ਚੱਕਦਾ ਸੀ। ਤਾਂ ਜਿਹੜਾ ਚੁਰੰਜਾ ਪੰਜ ਸੀ ਉਹਦੀ ਲੈਫਟ ਬਹੁਤ ਘੈਂਟ ਸੀ, ਉਹਦਾ ਗੇਅਰ ਸਿਸਟਮ ਤੇ ਲੈਫਟ ਮੈਨੂੰ ਵਧੀਆ ਲੱਗੀ ਤਕਰੀਬਨ। ਲੈਫਟ ਹੁਣ ਵਾਹੇ ਤੋਂ ਤਾਂ ਨਹੀਂ, ਪਰ ਕਿਰਾਇਆ ਵੇਲੇ ਮੈਨੂੰ ਬਹੁਤ ਚੰਗੀ ਲੱਗੀ ਜੌਂਡੀਅਰ ਦੀ। ਤੇ ਜਿਹੜਾ ਗੇਅਰ ਵਾਲਾ ਸਿਸਟਮ ਆ ਵੀ ਗੇਅਰ ਵਾਲਾ ਤਾਂ ਮੈਂ ਕਹਿਣਾ ਨਾ ਹੁਣ ਆਪਣੇ ਆਮ ਹੌਲੈਂਡ ਨਵੇਂ ਮਾਡਲ ਚਲਾਉਣੇ ਆ ਸਾਈਡ ਗੇਅਰ ਚੱਲ ਐਡੀਸ਼ਨ ਵਰਗੇ ਜਾਂ ਸਾਰੇ ਛਪੰਜਾ ਵੀ ਹਨਾ, ਤੇ ਪਰ ਉਹਦੀ ਜਿਹੜੀ ਸਮੂਥਨੈਸ ਆ ਨਾ ਜੌਂਡੀਅਰ ਦੀ ਗੇਅਰ ਦੀ ਯਾਰ, ਉਹ ਹੈ ਨਹੀਂ ਗੀ ਹੌਲੈਂਡ 'ਚ। ਇਹ ਜਿਹੜੀਆਂ ਚੀਜ਼ਾਂ ਮੰਨਣ ਵਾਲੀਆਂ ਇਹ ਮੰਨਣੀਆਂ ਹੀ ਪੈਣਗੀਆਂ। ਜਿਵੇਂ ਹੁਣ ਬ੍ਰੇਕ ਹੌਲੈਂਡ ਤੋਂ ਨਹੀਂ ਓਡੇ ਬਣੇ, ਜਿਵੇਂ ਜੌਂਡੀਅਰ 'ਚ ਬਲੇ- ਬ੍ਰੇਕ ਤੁਰੇ ਆਉਂਦੇ ਹਨਾ, ਇਹਨਾਂ 'ਚ ਉਹੀ ਤੁਰੇ ਆ। ਇਹ ਹੁਣ ਆਏ ਨਾ ਸਮਝਿਓ ਜੇ ਵੀ ਹੁਣ ਕਹਿ ਦੇਣਗੇ ਭਰਾ ਵੀ ਹਾਂ ਬ੍ਰੇਕ ਸਾਡੇ ਵਾਲੇ ਦੇ ਤਾਂ ਵਧੀਆ ਹੁਣ ਸੈ ਤਾਂ ਉਹ ਮੈਮਰੀ ਫੁੱਲ ਹੋ ਗਈ ਸੀ ਮਿੱਤਰੋ, ਤਾਂ ਦੁਬਾਰਾ ਵੀਡੀਓ ਚਲਾਉਣੇ ਆ। ਤਾਂ ਉਹ ਬ੍ਰੇਕਾਂ ਦੀ ਗੱਲ ਕਰਦੇ ਵੀ ਬੰਦੇ ਕਹਿ ਦੇਣਗੇ ਸਾਡੇ ਵਾਲੇ ਦੇ ਵਧੀਆ, ਸਾਡੇ ਵਾਲਾ ਦੋ ਹਜ਼ਾਰ ਮਾਡਲ ਆ ਨੀਲੇ ਢਿੱਡ ਵਾਲਾ ਉਹਦੇ ਸਹੀ ਆ, ਐਂ ਬੈਸਟ ਆ ਬ੍ਰੇਕ ਇਹਦੇ, ਜੇ ਜਿਹੜੀ ਕੈਟਾਗਰੀ ਦਾ ਟਰੈਕਟਰ ਹੈ ਉਸ ਹਿਸਾਬ ਨਾਲ ਸਹੀ ਆ ਐਂ ਦਾ ਬ੍ਰੇਕ। ਪਰ ਜਿਹੜੇ ਇਹਦੇ 'ਚ ਬ੍ਰੇਕ ਆਉਂਦੇ ਆ ਉਹ ਸੁਣਨ ਦੇ ਵਿੱਚ ਆਉਂਦਾ ਵੀ ਪਝੱਤਰ ਸੌ ਪੈਂਹਠ ਸੌ, ਉਤਲੇ ਮਾਡਲਾਂ ਨੂੰ ਵੀ ਉਹੀ ਆਈ ਜਾਂਦੇ ਵੀ ਬ੍ਰੇਕ ਚੇਂਜ ਨਹੀਂ ਹੁੰਦੇ, ਜਿਵੇਂ ਉਦੋਂ ਉੱਤੇ ਬ੍ਰੇਕ ਥੋੜ੍ਹੇ ਹੈਵੀ ਚੰਗੇ ਹੋਣੇ ਚਾਹੀਦੇ ਹਨਾ, ਤਾਂ ਉਹ ਚੀਜ਼ ਆ। ਬਾਕੀ ਸਾਰੇ ਭਰਾਵਾਂ ਨੂੰ ਪਤਾ ਹੀ ਆ ਜਿਨ੍ਹਾਂ ਦੇ ਹੁਣ ਹੌਲੈਂਡ ਵੱਡੇ ਆ ਜਿਨ੍ਹਾਂ ਕੋਲੇ, ਉਹ ਆਮ ਜਿਵੇਂ ਚਾਰ ਚਾਰ ਸੌ ਕੁਆਂਟਲ ਤਿੰਨ ਤਿੰਨ ਸੌ ਗੰਨਾ ਲਿਜਾਂਦੇ ਆ, ਤਾਂ ਉਹਨਾਂ ਤੋਂ ਸੁਣਨ ਚ ਆਇਆ ਸੀਗਾ ਵੀ ਜੌਂਡੀਅਰ ਦੇ ਮੁਕਾਬਲੇ ਥੋੜ੍ਹੇ ਜਿਹੇ ਬ੍ਰੇਕ ਦੇ ਨਰਮ ਆ। ਤੇ ਬਾਕੀ ਆਲ ਓਵਰ ਟਰੈਕਟਰ ਵਧੀਆ ਐਂ ਤਾਂ ਚੱਲੀ ਜਾਂਦਾ, ਬਾਕੀ ਆਪ ਦਾ ਕਰਕੇ ਸਲਾਉਣਾ ਅਗਲਾ ਕਹਿ ਦਿੰਦਾ ਵੀ ਸਲਾਉਂਦਾ, ਪਰ ਜੋ ਕਮੀਆਂ ਹੁੰਦੀਆਂ ਹਨਾ ਉਹ ਆਪਾਂ ਦੱਸੀ ਦੀਆਂ ਹਰੇਕ ਵੀਡੀਓ ਤਕਰੀਬਨ। ਤੇ ਸਪੈਸ਼ਲ ਨਹੀਂ ਵੀ ਹੁਣ ਮੈਂ ਆਖਾਂ ਵੀ ਸਪੈਸ਼ਲ ਮੈਂ ਭੰਡਣ ਤੇ ਲਾ ਦਿਆਂ ਨੂੰ ਵੀਡੀਓ, ਉਹ ਕੰਮ ਹੈ ਨਹੀਂ, ਵਿਊ ਆ ਲੈਣ ਵਾਲਾ ਆਪਣਾ। ਤੇ ਬਾਕੀ ਜਿਹੜੇ ਭਰਾ ਦਿਲੋਂ ਜੁੜੇ ਵੇ ਆਪਣੇ ਨਾਲ ਉਹਨਾਂ ਨੂੰ ਪਤਾ ਹੀ ਆ। ਤੇ ਬਾਕੀ ਠੀਕ ਆ ਮਿੱਤਰੋ, ਤਾਂ ਹੁਣ ਵੀਡੀਓ ਪਤਾ ਨਹੀਂ ਇਹ ਤੋਂ ਬਾਅਦ ਕਦੋਂ ਬਣਾਵਾਂਗੇ। ਤੇ ਆਪਣਾ ਛੱਡਿਆ ਹੋਇਆ ਪਾਣੀ ਹੋ ਗਿਆ ਡੇਢ ਘੰਟਾ ਤੇ ਡੇਢ ਕਿੱਲਾ, ਤੇ ਜਾਣੀ ਘੰਟਾ ਹਜੇ ਹੋਰ ਲੈ ਜਾਊਗਾ, ਫੇਰ ਹੋਊਗਾ ਕੱਦੂ। ਤੇ ਉਸ ਤੋਂ ਬਾਅਦ ਸੁਹਾਗਾ ਪਾ ਕੇ ਲਿਆਉਣੇ ਪੈਂਤੀ ਗਿਆਰਾਂ ਮਗਰ, ਸੁਹਾਗੇ ਨਾਲ ਕਰਾਂਗੇ ਕੱਦੂ, ਕਰਾਂਗੇ ਸੁਬਾਹ। ਹੁਣ ਰਾਤ ਨੂੰ ਭਰ ਜੂਗਾ ਇਹ ਅੱਠ ਵਜੇ ਨੂੰ, ਸਾਢੇ ਸੱਤ ਨੂੰ ਭਰ ਜੂਗਾ, ਤੇ ਤੜਕੇ ਪੰਜ ਵਜੇ ਦਿਨ ਚੜ੍ਹੇ ਸਾਢੇ ਚਾਰ ਉਦੋਂ ਆ ਕੇ ਕੱਦੂ ਕਰ ਦਾਂਗੇ ਜਦੋਂ ਨੂੰ ਬੰਦਿਆਂ ਨੇ ਆਉਣਾ। ਤਾਂ ਬਾਕੀ ਆਹ ਕਿਰਾਏ ਕਰੂਏ ਲਾਉਣੇ ਆ। ਆ ਸਾਰੇ ਮਿੱਤਰ ਇਹਨੂੰ ਪੈਨ ਨੂੰ ਇਗਨੋਰ ਕਰਕੇ, ਕਿਉਂਕਿ ਬਰੀਕ ਪੈਨ ਹੈਗੀ ਆ ਉਹ ਉੱਥੇ ਪਈ ਆ ਪਿੱਛੇ ਕਿਰਾਏ ਕੋਲੇ ਡਿੱਗ ਪਈ ਤੇ ਕਿਰਾਇਆ ਕੱਢਿਆ ਜੀ। ਇਹਨੂੰ ਛੱਡ ਕੇ ਤੇ ਹੁਣ ਗੱਲ ਸੁਣਿਓ ਧਿਆਨ ਨਾਲ, ਆਹ ਦੇਖੋ ਨਿਸ਼ਾਨ ਕਾਹਦੇ ਆ, ਇੱਕ ਇੱਥੇ ਜਿਹੜੀ ਇਹਦੀ ਲੌਕ ਹੁੰਦਾ ਲੌਕ, ਉਹ ਲੌਕ ਵੀ ਇਹਦੇ ਕਾਰਨ ਮਰੋੜਿਆ ਗਿਆ। ਦੂਜਾ ਡੰਡਾ ਇਹ ਪਹਿਲਾਂ ਵਾਲਾ ਸਲਿੱਪ ਹੋ ਗਿਆ ਸੀ, ਇਹ ਫੇਰ ਪੁਰਾਣਾ ਆਪਣੇ ਮਿੱਤਰ ਦਾ। ਤੇ ਉਹਦਾ ਵੀ ਜਿਹੜਾ ਆਹ ਲੌਕ ਹੁੰਦਾ, ਇੱਥੇ ਚਿੜੀ ਜਿਹੀ ਹੁੰਦੀ ਆ, ਹੌਲੈਂਡ ਵਾਲਿਆਂ ਨੂੰ ਪਤਾ ਹੋਊਗਾ, ਉਹ ਵੀ ਇਹਦੇ ਕਾਰਨ ਮਰੋੜੀ ਗਈ, ਕਿਉਂਕਿ ਆਹ ਇੱਥੋਂ ਜ਼ਿਆਦੇ ਆ। ਇਹ ਦੇਖੋ ਤੁਸੀਂ, ਇਹਨੇ ਸੱਲ ਤੋਂ ਐਂ ਹੁੰਦੀ ਆ ਆਮ ਸਿੱਧੀ, ਤੇ ਇਹ ਬਸ ਸੋਹਣ ਪੁਣੇ ਦੇ ਚੱਕਰ 'ਚ ਇਹ ਡੰਡੇ ਦਾ ਨੁਕਸਾਨ ਕਰਦੀ ਆ। ਇੱਕ ਇਹ ਘੋੜੀ ਹੁਣ ਜਿੱਥੇ ਵੀ ਲੱਗੀ ਵੀ ਆ ਨਾ, ਇਹ ਸੋਲਾਂ ਦੇ ਟਾਇਰਾਂ ਤੇ ਮਸਾਂ ਮਸਾਂ ਬਰਾਬਰ ਰਹਿੰਦੀ ਆ, ਉੱਚੀ ਨਹੀਂ ਰਹਿੰਦੀ। ਤਾਂ ਇਹ ਮੇਰਾ ਵੀਰ ਜ਼ਰੂਰ ਖਿਆਲ ਕਰਿਆ ਕਰੋ, ਸਾਨੂੰ ਵੀ ਸੋਲਾਂ ਦੇ ਕਹਿ ਕੇ ਦਿੱਤੇ ਆ ਹਲ ਵੀ ਨਹੀਂ ਕੋਈ ਚੱਕਰ, ਪਰ ਜੇ ਆਪਾਂ ਗੌਰ ਕਰੀਏ ਜਦੋਂ ਟਰੈਕਟਰ ਵਾਹੀ ਜਾਂਦਾ ਹੁੰਦਾ ਤਾਂ ਇਹ ਉੱਚੀ ਨਹੀਂ ਰਹਿੰਦੀ ਮਗਰੋਂ। ਹੁਣ ਤਾਂ ਚਲੋ ਟਾਇਰ ਹੀ ਅਠਾਰਾਂ ਦੇ ਆ, ਤੇ ਹੁਣ ਵੀ ਮਗਰ ਥੱਲੇ ਵੱਜਦਾ ਆ। ਤੁਸੀਂ ਦੇਖੋ ਵੀ ਹੁਣ ਡੰਡਾ ਕਿੰਨਾ ਕੁ ਉੱਚਾ, ਤੇ ਹੁਣ ਵੀ ਮਗਰੋਂ ਐ ਮਸਾਂ ਮੰਨ ਲਓ ਵੀ ਡੰਗ ਲਈ ਜਾਂਦਾ ਚਲੋ, ਪਰ ਉੱਦਾਂ ਘੋੜੀ ਨੀਵੀਂ ਹੈ। ਤੇ ਇੱਕ ਆਹ ਡਿਜ਼ਾਈਨ ਮੇਰੇ ਵੀਰਾਂ ਨੂੰ ਜਿਹੜੇ ਬਣਾਉਂਦੇ ਆ ਨਾ ਵਰਕਸ਼ਾਪਾਂ ਵਾਲੇ, ਆਹ ਡਿਜ਼ਾਈਨ ਨਾ ਬਣਾਉਣ ਜਿਹੜਾ ਇੱਥੋਂ ਚੌੜਾ ਹੋ ਜੇ, ਜਾਂ ਆਹ ਸੱਲ ਥੋੜ੍ਹੇ ਪਿੱਛੇ ਹੋ ਜਾਣ, ਪਰ ਫੇਰ ਵੀ ਇੱਥੇ ਇਹਦੇ ਤੇ ਨੁਕਸਾਨ ਹੁੰਦਾ। ਤਾਂ ਡੰਡਾ ਵੀ ਆਪਣਾ ਨਾ ਚੂੜੀਆਂ ਮਲੀ ਆਉਂਦਾ ਇਹ, ਹੁਣ ਥੱਲੇ ਪਾਉਣੇ ਆ ਤਾਂ ਸੈਂਸਿੰਗ ਘੱਟ ਜਾਂਦੀ ਆ, ਇੱਥੇ ਵਧੀਆ ਕੰਮ ਕਰਦਾ ਇਹ। ਤੇ ਇਹ ਡੰਡੇ ਦਾ ਪਹਿਲਾਂ ਵਾਲੇ ਦਾ ਵੀ ਨੁਕਸਾਨ ਹੋਇਆ, ਹੁਣ ਫੇਰ ਹੋਈ ਜਾਂਦਾ। ਚਿੜੀ ਜਿਹੀ ਤਾਂ ਕੁੱਟ ਕੁੱਟ ਕੱਢੀ ਬਾਹਰ ਮਸਾਂ ਸਿੱਧੀ ਕਰਕੇ, ਤਾਂ ਚਿੜੀ ਨੇ ਤਾਂ ਇੱਥੇ ਜਾ ਕੇ ਖਰਾਬ ਹੋਣਾ ਹੀ ਹੋਣਾ। ਤਾਂ ਇਹ ਬਣਾਉਣਾ ਬਹੁਤ ਗਲਤ ਆ, ਆਹ ਡਿਜ਼ਾਈਨ ਕੋਈ ਨਾ ਬਣਵਾਇਓ ਜੇ ਹੁਣ ਬਣਾਉਂਦਾ ਹੋਇਆ ਤਾਂ। ਦੂਜਾ ਇਹਦੀ ਥਾਂ ਤੇ ਪੈਪ ਹੀ ਲਵਾਇਆ ਕਰੋ। ਇਹ ਹੁਣ ਹਿਲਾਉਣੇ ਆ ਜਿਵੇਂ, ਇੱਕ ਤਾਂ ਭਾਰੇ ਹੁੰਦੇ ਆ, ਬਹੁਤ ਔਖਾ, ਉਂਗਲਾਂ ਚੱਟ ਦਿੰਦੇ ਆ। ਤਾਂ ਮੇਰਾ ਖਿਆਲ ਉਹੀ ਗੱਲ ਵੀ ਜੇ ਆਖ ਕੇ ਟਰੈਕਟਰ ਸੋਹਣਾ ਤਾਂ ਉਹਦਾ ਵਾਹੀ ਨਾਲ ਕੋਈ ਲਿੰਕ ਨਹੀਂ, ਤੇ ਉਵੇਂ ਹੀ ਸੋਹਣ ਪੁਣੇ ਦਾ ਹਲਾਂ ਨਾਲ ਕੋਈ ਲਿੰਕ ਨਹੀਂ ਮੇਰੇ ਹਿਸਾਬ ਤਾਂ। ਹਲ ਆਪਾਂ ਇਹ ਵੇਖੋ ਵੀ ਸ਼ੁੱਧ ਆ, ਤੇ ਦੂਜਾ ਆਪਾਂ ਨੂੰ ਪਾਉਣੇ ਸੌਖੇ ਆ, ਤੇ ਡੰਡੇ ਡੁੰਡੇ ਦਾ ਨੁਕਸਾਨ ਤਾਂ ਨਹੀਂ ਕਰਦੇ। ਮੇਨ ਦੋ ਤਿੰਨ ਚੀਜ਼ਾਂ ਇਹ ਜ਼ਰੂਰ ਨੋਟ ਬਣਾਉਣ ਵਾਲਿਆਂ ਨੂੰ ਵੀ ਕਰਨੀਆਂ ਚਾਹੀਦੀਆਂ ਤੇ ਲੈਣ ਵਾਲਿਆਂ ਨੂੰ ਵੀ। ਤਾਂ ਠੀਕ ਹੈ ਜੀ। ਐਡੇ ਐਡੇ ਡਲੇ ਮਿੱਤਰੋ, ਤੇ ਸਾਹ ਭੱਜ ਕੇ ਜਮਾਂ ਸਿਰਾ ਲੱਗਿਆ ਪਿਆ। ਤੇ ਗੁਆਂਢੀਆਂ ਦਾ ਡੇਢ ਕਿੱਲਾ ਗੁਆਂਢੀਆਂ ਦਾ ਭਰਤਾ। ਆਹ ਪੰਗਾ ਇਹਦਾ, ਤੁਰਿਆ ਤੁਰਿਆ ਜਾਂਦਾ ਪਤਾ ਨਹੀਂ ਕੀ ਆਪੇ ਹੀ ਲੈਫਟ 'ਚ ਤਾਂ ਕਰ ਜਾਂਦਾ। ਇਹ ਇਕੱਲਾ ਇਹਦੇ 'ਚ ਨਹੀਂ, ਕਈ ਟਰੈਕਟਰਾਂ 'ਚ ਰੌਲਾ। ਆ ਲੈ ਹੁਣ ਆਹ ਡੁੱਗ ਡੂੰਘੀ ਲਾਉਣ ਲੱਗ ਗਿਆ। ਪਰ ਉਹ ਪਾਣੀ ਜਮਾਂ ਇੰਨਾ ਚਾਹੀਦਾ ਘੱਟੋ ਘੱਟ, ਫੇਰ ਵਧੀਆ ਪਤਾ ਲੱਗਦਾ। ਘੱਟ ਤੋਂ ਘੱਟ ਪਾਣੀ ਹੋਵੇ ਵਿੱਚ। ਆਪਣਾ ਤਾਂ ਚੱਲ ਸਲਾਗਾਂ ਨੇ ਤੋੜਤਾ, ਨਹੀਂ ਹੁਣ ਉਧਰ ਵੇਲਾ ਟੋਬੇ ਬਣਾ ਕੇ ਥੱਲੇ ਇਹਨਾਂ ਨੇ। ਮੈਂ ਬਹੁਤ ਔਖਾ ਹੱਥ ਟਿਕੂਗਾ ਇਹਦੇ ਤੇ ਆਹ ਛੇ ਤੇ, ਜਾਂ ਤਾਂ ਸਾਲੀ ਤਰ ਜਾਂਦੀ ਹੈ ਮਗਰੋਂ ਤੇ ਜਾਂ ਬਾਹਲੀ ਖੁੱਭ ਜਾਂਦੀ। ਹੁਣ ਬੰਦ ਕਰਾਇਆ ਆ ਕੇ ਪਾਣੀ ਤੇ ਟੋਬਾ ਬਣੀ ਜਾਂਦਾ ਸਾਰਾ ਵਾਹਣ। ਆਹ ਵੇਖ ਲਓ ਕਿੱਡਾ ਕਿੱਡਾ ਚੜਾਦਾ, ਇਹ ਚ ਕੱਦੂ ਕਿਵੇਂ ਸੋਹਣਾ ਹੋਊਗਾ। ਪਾਣੀ ਐ ਵੱਤਰਦਾ ਹੋਵੇ, ਦੀਂਦਾ ਨਾ ਹੋਵੇ ਪਾਣੀ, ਫੇਰ ਵਧੀਆ ਕੱਦੂ ਹੁੰਦਾ। ਆ ਰਾਤ ਦਾ ਭਿੱਜਿਆ ਹੋਇਆ ਨਾ ਵਾਹਣ ਤੇ ਡਲਾ ਹਜੇ ਐ ਨਹੀਂ ਵੀ ਭਰ ਜੂਗਾ ਛੇਤੀ। ਦੇਖੋ ਲੈ, ਪੂਰਾ ਔਖਾ ਟੁੱਟਦਾ ਡਲਾ ਹਜੇ ਵੀ। ਲੈ ਐ ਭਰਦਾ ਨਹੀਂ ਉਹ ਕੜਕਿੱਲੀ ਜਿਹੀ ਉੱਤੋਂ ਦੀ ਉਵੇਂ ਲੰਘੀ ਜਾਂਦੇ ਸਾਰੇ। ਅਸਲ ਦੇ ਵਿੱਚ ਤਾਂ ਬਾਹਲੇ ਡਲਿਆਂ ਵਾਲੇ ਦੇ ਵਿੱਚ ਰੂਟਾਵੇਟਰ ਦਾ ਕੱਦੂ ਕਰਨਾ ਚਾਹੀਦਾ, ਜੇ ਜਮਾਂ ਐ ਬਰੀਕ ਮਿੱਟੀ ਹੋਣੀ ਚਾਹੀਦੀ ਹੈ ਪਾਣੀ ਪੂਣੀ ਖੜਨ ਤੋਂ। ਚਲੋ ਇੱਥੇ ਤਾਂ ਪਾਣੀ ਦੀ ਸਮੱਸਿਆ ਨਹੀਂ ਆਉਣੀ ਤੇ, ਪਰ ਉਹ ਟਮਕੀਰੀ ਉੱਤੋਂ ਦੀ ਉਵੇਂ ਹੀ ਲੰਘੀ ਜਾਂਦੇ ਆ ਜਿਹੜੀ ਆਹ ਕੱਦੂ ਵਾਲੀ ਆ। ਰੂਟਾਵੇਟਰ ਦਾ ਕੱਦੂ ਬਾਹਲਾ ਸੋਹਣਾ ਹੋਵੇ।